ਪਰਮੇਸ਼ਰ ਦਾ ਨਾਮ ਜਪਣ ਵਾਲੇ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਵੀ ਧਿਆਨ ਲਾਉਂਦੇ ਨੇ, ਉਹਨਾਂ ਨੂੰ ਸੰਸਾਰ ਦੇ ਅੰਦਰ ਜੋ ਕੁਝ ਵਰਤ ਰਿਹਾ, ਉਹ ਦਿਖਾਈ ਦੇ ਰਿਹਾ। ਉਸ ਵੇਲੇ ਸੰਸਾਰ ਦੀ ਹਾਲਤ ਕੀ ਹੈ? ਲੋਧੀ ਵੰਸ਼ ਹਿੰਦੁਸਤਾਨ ਦੇ ਉੱਪਰ ਬੈਠਾ ਹੈ, ਬਾਦਸ਼ਾਹ ਹੈ ਹਿੰਦੁਸਤਾਨ ਦਾ, ਇਬਰਾਹਿਮ ਲੋਧੀ। ਉਸ ਵੇਲੇ ਦੇ ਹਾਲਾਤ ਕੀ ਨੇ? ਰਾਜਨੀਤਿਕ ਹਾਲਾਤ। ਕਿਸੇ ਦੇਸ਼ ਨੂੰ ਬਣਾਉਣ ਵਾਸਤੇ ਚਾਰ ਚੀਜ਼ਾਂ ਮਾਇਨੇ ਰੱਖਦੀਆਂ ਨੇ। ਇੱਕ ਉੱਥੋਂ ਦੀ ਰਾਜਨੀਤੀ। ਜੇ ਕਿਸੇ ਦੇਸ਼ ਦੀ ਰਾਜਨੀਤੀ ਵਿਗੜ ਜਾਏ ਤਾਂ ਉੱਥੋਂ ਦੀ ਹਾਲਤ ਵਿਗੜ ਜਾਂਦੀ ਹੈ। ਦੂਜਾ ਹੁੰਦਾ ਜੀ ਆਰਥਿਕ ਅਵਸਥਾ। ਕਿਸੇ ਦੇਸ਼ ਦੀ ਆਰਥਿਕ ਅਵਸਥਾ ਵਿਗੜ ਜਾਏ ਤਾਂ ਵੀ ਦੇਸ਼ ਨੂੰ ਖਤਰਾ ਹੈ। ਤੀਜੀ ਹੈ ਸਮਾਜਿਕ। ਜੇ ਸਮਾਜਿਕ ਅਵਸਥਾ ਵਿੱਚ ਗੜਬੜ ਸਮਾਜ ਵਿੱਚ ਪੈਦਾ ਹੋ ਜਾਏ, ਉਹ ਦੇਸ਼ ਤਾਂ ਵੀ ਤਰੱਕੀ ਨਹੀਂ ਕਰ ਸਕਦਾ। ਤੇ ਚੌਥੀ ਹੈ ਜੀ ਧਾਰਮਿਕ। ਜੇ ਧਰਮ ਦੇ ਵਿੱਚ ਧਰਮ ਦੇ ਝਗੜੇ ਸ਼ੁਰੂ ਹੋ ਜਾਣ, ਇੱਕ ਧਰਮ ਦੂਜੇ ਧਰਮ ਨਾਲ ਲੜਨ ਲੱਗ ਪਏ, ਤੇ ਫਿਰ ਵੀ ਉਹ ਦੇਸ਼ ਤਰੱਕੀ ਨਹੀਂ ਕਰ ਸਕਦਾ। ਤੇ ਸੰਜੋਗ ਨਾਲ ਹਿੰਦੁਸਤਾਨ ਵਿੱਚ ਉਸ ਵੇਲੇ ਚਾਰਾਂ ਧਰਮ, ਰਾਜਨੀਤਿਕ, ਆਰਥਿਕ ਤੇ ਸਮਾਜਿਕ, ਇਹਨਾਂ ਸਾਰਿਆਂ ਦੇ ਵਿੱਚ ਗੜਬੜੀ ਪੈਦਾ ਹੋ ਚੁੱਕੀ ਹੈ। ਹੁਣ ਰਾਜਨੀਤਿਕ ਹਾਲਾਤ ਕਿਹੋ ਜਿਹੇ ਹੈ? ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ। ਸ਼ੀਂਹ ਦਾ ਮਤਲਬ ਹੁੰਦਾ ਜੀ ਸ਼ੇਰ, ਇੱਕ ਭਿਆਨਕ ਜਾਨਵਰ। ਜੰਗਲ ਵਿੱਚ ਸ਼ੇਰ ਆਪਣੇ ਤੋਂ ਕਮਜ਼ੋਰ, ਆਪਣੇ ਤੋਂ ਤਾਕਤਵਰ ਜਾਨਵਰ, ਉਹ ਇਹ ਨਹੀਂ ਵੇਖਦਾ ਜਦੋਂ ਉਹਨੂੰ ਭੁੱਖ ਲੱਗੀ ਹੋਵੇ ਕਿ ਇਹ ਮੇਰੇ ਤੋਂ ਕਿੰਨਾ ਤਕੜਾ ਹੈ, ਉਹਨੇ ਢਾਹ ਹੀ ਲੈਣਾ। ਸਤਿਗੁਰੂ ਜੀ ਕਹਿੰਦੇ ਰਾਜੇ ਬਾਦਸ਼ਾਹ ਜਿਹੜੇ ਨੇ ਨਾ, ਉਹ ਰਤ ਪੀਣੇ ਸ਼ੇਰ ਬਣੇ ਹੋਏ ਨੇ, ਜਿਹੜੇ ਜਨਤਾ ਦਾ ਖੂਨ ਚੂਸ ਰਹੇ ਨੇ। ਮੁਕੱਦਮ ਜਿਹੜੇ ਵਜ਼ੀਰ ਨੇ, ਅਹਿਲਕਾਰ ਨੇ, ਮਾਲਕ ਜੀ ਕਹਿੰਦੇ ਉਹ ਫਿਰ ਕੀ ਕਰਦੇ ਨੇ, ਜਦੋਂ ਰਾਜੇ ਨੇ ਟੈਕਸ ਲਾ ਕਰਕੇ ਲੋਕਾਂ ਦੇ ਉੱਪਰ ਜ਼ੁਲਮ ਕਰ ਕਰਕੇ ਉਹਨਾਂ ਨੂੰ ਆਰਥਿਕ ਤੌਰ ਤੋਂ ਖਤਮ ਕਰ ਦਿੱਤਾ, ਤੇ ਫਿਰ ਜਿਹੜੇ ਨਿਚਲੇ ਤਬਕੇ ਦੇ ਵਜ਼ੀਰ ਨੇ ਨਾ, ਉਹ ਫਿਰ ਬਾਕੀ ਜਨਤਾ ਦੀ ਲੁੱਟ ਖਸੁੱਟ ਕਰਦੇ ਆ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠਣ ਸੁੱਤੇ, ਚਾਕਰ ਨੇਂਦਾ ਪਾਇਨ ਘਾਉ, ਰਤ ਪਿੱਤ ਕੁੱਤਿਓ ਚੱਟ ਜਾਏ। ਕਹਿੰਦੇ ਤੁਸੀਂ ਵੇਖੋ, ਜਦੋਂ ਸ਼ੇਰ ਰੱਜ ਜਾਂਦਾ ਹੈ ਨਾ ਖਾ ਕੇ ਮਾਸ, ਉਹ ਇੱਕ ਪਾਸੇ ਹੋ ਕੇ ਬਹਿ ਜਾਂਦਾ ਹੈ। ਫਿਰ ਜਿਹੜੇ ਕੁੱਤੇ ਨੇ, ਹੋਰ ਜਾਨਵਰ ਨੇ, ਉਹ ਆ ਕਰਕੇ ਉੱਥੋਂ ਫਿਰ ਚੱਟਣ ਚੁੱਟਣ ਲੱਗ ਪੈਂਦੇ ਆ। ਸ਼ੇਰ ਤਾਂ ਰੱਜ ਗਿਆ। ਜਦੋਂ ਬਾਦਸ਼ਾਹ ਰੱਜ ਜਾਂਦਾ ਹੈ ਲੋਕਾਂ ਦਾ ਖੂਨ ਪੀ ਕੇ, ਫਿਰ ਵਜ਼ੀਰ ਕਹਿੰਦੇ ਸਾਡੀ ਵਾਰੀ ਆ ਗਈ। ਉਸ ਵੇਲੇ ਹਿੰਦੁਸਤਾਨ ਦੇ ਹਾਲਾਤ ਇਹ ਨੇ ਤੇ ਅੱਜ ਵੀ ਤਕਰੀਬਨ ਤਕਰੀਬਨ ਇਹੋ ਜਿਹੇ ਨੇ। ਧਾਰਮਿਕ ਹਾਲਾਤ ਕਿਹੋ ਜਿਹੇ ਨੇ, ਉਹ ਵੀ ਗੁਰੂ ਸਾਹਿਬ ਜੀ ਨੇ ਗੁਰਬਾਣੀ ਅੰਦਰ ਜ਼ਿਕਰ ਕੀਤਾ। ਸੱਚੇ ਪਾਤਸ਼ਾਹ ਮਾਲਕ ਜੀ ਕਹਿੰਦੇ, ਕਾਦੀ ਕੂੜ ਬੋਲ ਮਲ ਖਾਏ। ਕਾਦੀ ਦਾ ਮਤਲਬ ਜੀ ਕਾਜ਼ੀ, ਮੁਸਲਮਾਨ ਧਰਮ ਦਾ ਆਗੂ ਹੈ। ਉਹਦਾ ਮੁੱਖ ਕੰਮ ਕੀ ਸੀ ਉਸ ਵੇਲੇ ਕਿ ਉਹਦੇ ਕੋਲੇ ਜੇਕਰ ਕੋਈ ਵੀ ਆਪਣਾ ਝਗੜਾ ਲੈ ਕੇ ਆਉਂਦਾ ਨਾ, ਉਹਨੇ ਉਸ ਝਗੜੇ ਨੂੰ ਨਿਬੇੜਨਾ ਹੈ।
ਪਰੰਤੂ ਕਾਜ਼ੀ ਕੀ ਕਰਦਾ ਹੈ? ਜਿਹੜਾ ਹਮਾਤੜ ਬੰਦਾ ਹੈ, ਤਕੜਾ ਬੰਦਾ ਹੈ, ਉਹਦੇ ਤੋਂ ਰਿਸ਼ਵਤ ਲੈ ਲੈਂਦਾ ਹੈ ਤੇ ਉਹਦੇ ਹੱਕ ਵਿੱਚ ਫੈਸਲਾ ਸੁਣਾ ਦਿੰਦਾ ਹੈ। ਤੇ ਜਿਹੜਾ ਮਜ਼ਲੂਮ ਹੈ, ਉਹਦੇ ਨਾਲ ਧੱਕਾ ਹੋ ਰਿਹਾ, ਉਹਦਾ ਹੱਕ ਖੋਹ ਕੇ ਤਕੜੇ ਬੰਦੇ ਨੂੰ ਦਿੱਤਾ ਜਾ ਰਿਹਾ। ਕਿਉਂ? ਕਿਉਂਕਿ ਗਰੀਬ ਬੰਦਾ ਰਿਸ਼ਵਤ ਨਹੀਂ ਦੇ ਸਕਦਾ, ਖਰੀਦ ਨਹੀਂ ਸਕਦਾ। ਅੱਜ ਵੀ ਅਦਾਲਤਾਂ ਵਿੱਚ ਇਹੀ ਕੁਝ ਹੋ ਰਿਹਾ ਹੈ। 40-45 ਸਾਲ ਹੋ ਗਏ ਲੋਕਾਂ ਨੂੰ ਲੱਗੇ, 84 ਦਾ ਇਨਸਾਫ ਲੈਣ ਕਿਹਨੂੰ ਮਿਲ ਗਿਆ? 6000 ਤੋਂ ਉੱਪਰ ਦਿੱਲੀ, ਕਾਨਪੁਰ, ਬੋਕਾਰੋ ਦੇ ਵਿੱਚ ਸਿੱਖ ਬੱਚੇ, ਬੱਚੀਆਂ, ਨੌਜਵਾਨ, ਬਿਰਧ ਮਾਰੇ ਗਏ। ਇੱਕ ਜਣੇ ਨੂੰ ਮਾਰਿਆ, ਦੋ ਜਣੇ ਨੂੰ ਫਾਂਸੀ ਟੰਗਤਾ। 45 ਸਾਲਾਂ ਵਿੱਚ ਦੱਸੋ ਕਿਹਨੂੰ ਫਾਂਸੀ ਤੇ ਟੰਗਿਆ? 6500 ਸਿੱਖਾਂ ਦਾ ਕੋਈ ਇੱਕ ਵੀ ਬੰਦਾ ਪਕੜਿਆ ਹੋਵੇ ਤੇ ਉਹਨੂੰ ਫਾਂਸੀ ਦਿੱਤੀ ਹੋਵੇ, ਜਿਹਨੂੰ ਫਾਂਸੀ ਦਿੱਤੀ। ਉਹੀ ਹਾਲਾਤ ਅੱਜ ਨੇ। ਰਿਸ਼ਵਤ ਲੈ ਕੇ ਤਕੜਾ ਬੰਦਾ, ਹਮਾਤੜ ਬੰਦਾ ਛੱਡ ਦਿੱਤਾ ਜਾਂਦਾ। 96 96, 98 98 ਸਾਲਾਂ ਦੇ ਸਿੱਖ ਕੈਦੀ ਜੇਲ੍ਹਾਂ ਵਿੱਚ ਹੈ, ਪਰੰਤੂ ਜਿਨ੍ਹਾਂ ਦੇ ਉੱਪਰ ਆਰੋਪ ਵੀ ਲੱਗ ਗਏ ਨੇ, ਆਇਦ ਵੀ ਹੋ ਗਏ ਆਰੋਪ ਕਿ ਇਹ ਰੇਪਿਸਟ ਨੇ, ਇਹ ਕਾਤਲ ਨੇ, ਉਹਨਾਂ ਨੂੰ ਪਰੋਲ ਦਿੱਤੀ ਜਾਂਦੀ ਹੈ। 98 ਸਾਲ ਦੇ ਬਾਬੇ ਤੋਂ ਡਰ ਲੱਗਦਾ ਹੈ, ਜਿਹੜਾ 30 ਸਾਲਾਂ ਦਾ ਜੇਲ੍ਹ 'ਚ ਬੈਠਾ ਹੈ, ਕਿ ਇਹ ਬਾਹਰ ਆ ਕੇ ਪਤਾ ਨਹੀਂ ਕੀ ਕਰੇਗਾ। 98 ਸਾਲ ਦੇ ਬਜ਼ੁਰਗ ਜੇਲ੍ਹ 'ਚ ਬੈਠੇ ਆ ਜੀ, ਜਿਹੜੇ 80, 84, 90 ਵੇਲੇ ਪਕੜੇ ਗਏ ਹੈ। 90 ਤੋਂ ਲਾ ਕਰਕੇ ਹੁਣ 34 ਸਾਲ ਹੋ ਗਏ ਉਹਨਾਂ ਨੂੰ ਬੈਠੇ ਆ, ਉਹਨਾਂ ਦੀ ਉਮਰ 98, 100 ਸਾਲ ਦੀ ਹੋ ਗਈ ਹੈ। ਕਹਿੰਦੇ ਜੇ ਇਹਨਾਂ ਨੂੰ ਪਰੋਲ ਦਿੱਤੀ ਤਾਂ ਪਤਾ ਨਹੀਂ ਕੀ ਕਰਨਗੇ। ਕਾਦੀ, ਕਾਜ਼ੀ ਉਸ ਵੇਲੇ ਦਾ ਜਿਹੜਾ ਫੈਸਲਾ ਕਰਦਾ ਸੀ, ਨਿਆਂ ਕਰਦਾ ਸੀ। ਕਹਿੰਦੇ ਇੱਕ ਕਾਜ਼ੀ ਦੀ ਅਦਾਲਤ ਵਿੱਚ ਨਾ ਇੱਕ ਫੈਸਲਾ ਆਇਆ, ਇੱਕ ਤੇਲੀ ਦਾ ਤੇ ਇੱਕ ਜੱਟ ਦਾ। ਤੇਲੀ ਕਹਿੰਦਾ, ਜੀ ਮੇਰਾ ਬਲਦ ਹੈ, ਮੈਂ ਰੋਜ਼ ਇਹਨੂੰ ਆਪਣੇ ਕੋਹਲੂ ਦੇ ਨਾਲ ਅੱਗੇ ਲਾਉਣਾ ਤੇ ਤੇਲ ਕੱਢਦਾ। ਜੱਟ ਕਹਿੰਦਾ, ਜੀ ਮੇਰਾ ਹੈ। ਹੁਣ ਫੈਸਲਾ ਕਿਵੇਂ ਹੁੰਦਾ ਸੀ? ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਹੈ ਜੋ ਉਸ ਵੇਲੇ ਦੇ ਹਾਲਾਤ। ਮਹਾਰਾਜ ਨੇ ਫਿਰ ਕਿਹੜੀ ਅਗਿਆਨਤਾ ਖਤਮ ਕੀਤੀ ਤੇ ਕਿਹੜਾ ਗਿਆਨ ਦਿੱਤਾ? ਜਦੋਂ ਕਾਜ਼ੀ ਦੀ ਅਦਾਲਤ ਵਿੱਚ ਫੈਸਲਾ ਗਿਆ ਚਲਾ, ਤੇ ਹੁਣ ਤੇਲੀ ਨੂੰ ਕਾਜ਼ੀ ਕਹਿੰਦਾ, ਕੋਈ ਗੱਲ ਨਹੀਂ, ਬੇਫਿਕਰ ਰਹਿ। ਉਹ ਬੇਪਰਵਾਹ ਹੋ ਗਿਆ। ਉਹ ਆਪਣੇ ਦੋਸਤਾਂ ਮਿੱਤਰਾਂ ਕੋਲੇ ਜਾ ਕੇ ਕਹਿੰਦਾ, ਫੈਸਲਾ ਤਾਂ ਆਪਣੇ ਹੱਕ 'ਚ ਹੋ ਜਾਣਾ। ਉਹ ਕਹਿੰਦੇ, ਨਹੀਂ ਨਹੀਂ, ਇਸ ਤਰ੍ਹਾਂ ਨਾਲ ਨਹੀਂ ਹੁੰਦਾ, ਤੂੰ ਕਾਜ਼ੀ ਸਾਹਿਬ ਨੂੰ ਕੁਝ ਦਿੱਤਾ ਹੈ? ਉਹ ਕਹਿੰਦਾ, ਮੈਂ ਤਾਂ ਕੁਝ ਨਹੀਂ ਦਿੱਤਾ। ਕਹਿੰਦੇ, ਕਾਜ਼ੀ ਸਾਹਿਬ ਨੂੰ ਕੁਝ ਦੇਵੇਂਗਾ ਤੇ ਤਾਂ ਹੀ ਉਹ ਖੁਸ਼ ਹੋਣਗੇ। ਕਹਿੰਦੇ, ਕੀ ਦੇਵਾਂ? ਕਹਿੰਦੇ, ਤੂੰ ਇਸ ਤਰ੍ਹਾਂ ਕਰ, ਪੱਗ ਲੈ। ਉਹ ਪੱਗ ਲੈ ਗਿਆ। ਕਾਜ਼ੀ ਸਾਹਿਬ, ਕੱਲ੍ਹ ਤੁਸੀਂ ਫੈਸਲਾ ਦੇਣਾ ਹੈ ਤੇ ਮੈਂ ਆਹ ਥੋੜ੍ਹਾ ਜਿਹਾ ਨਾ ਲੈ ਕੇ ਆਇਆ ਤੁਹਾਡੇ ਵਾਸਤੇ, ਆਹ ਰੱਖ ਲਓ।
ਤੇ ਕਿਰਪਾ ਕਰਿਆ ਜੇ ਮੇਰੇ ਵੱਲ, ਮੈਂ ਬੜਾ ਗਰੀਬ ਬੰਦਾ, ਤੇ ਉਹ ਜਿਹੜਾ ਬਲਦ ਹੈ ਉਹ ਮੇਰਾ ਰੋਜ਼ ਦਾ ਰੋਜ਼ੀਗਾਰ ਦਾ ਮੇਰਾ ਸਾਧਨ ਹੈ, ਉਹਦੇ ਨਾਲ ਮੇਰਾ ਰੋਜ਼ਗਾਰ ਚੱਲਦਾ। ਉਹ ਕਹਿੰਦਾ, ਕੋਈ ਗੱਲ ਨਹੀਂ। ਕਹਿੰਦਾ, ਜਦੋਂ ਤੂੰ ਅਦਾਲਤ ਵਿੱਚ ਆਵੇਂ ਨਾ ਤੇ ਆਪਣੀ ਪੱਗ ਤੇ ਹੱਥ ਰੱਖ ਕੇ ਨਾ ਮੈਨੂੰ ਚੇਤਾ ਕਰਾ ਦੇ ਵੀ ਮੈਨੂੰ ਯਾਦ ਆ ਜਾਏਗਾ। ਕਾਜੀ ਕਹਿੰਦਾ ਕਿ ਹਾਂ, ਤੂੰ ਮੈਨੂੰ ਕੱਲ੍ਹ ਪੱਗ ਦੇ ਕੇ ਗਿਆ। ਕਿਉਂਕਿ ਕਾਜ਼ੀ ਰਿਸ਼ਵਤ ਲੈਣ ਦੇ ਜਿਹੜੇ ਸੀ ਉਸ ਵੇਲੇ ਆਦੀ ਹੋ ਚੁੱਕੇ ਸੀ। ਉਹ ਕਹਿੰਦੇ, ਤੂੰ ਨਾ, ਤੇਲੀ ਨੂੰ ਕਹਿੰਦਾ ਕਾਜ਼ੀ, ਆਪਣੀ ਪੱਗ ਤੇ ਹੱਥ ਰੱਖ ਕੇ ਨਾ ਮੈਨੂੰ ਯਾਦ ਕਰਾਈਂ, ਮੈਨੂੰ ਯਾਦ ਆ ਜਾਏਗਾ, ਹਾਂ ਤੂੰ ਮੈਨੂੰ ਪੱਗ ਦੇ ਕੇ ਗਿਆ। ਅਗਲੇ ਦਿਨ ਫੈਸਲੇ ਦਾ ਸੀ ਜੀ। ਹੁਣ ਜਦੋਂ ਫੈਸਲਾ ਸੁਣਾਉਣ ਲੱਗਾ ਨਾ, ਤੇ ਉਹ ਜਿਹੜਾ ਤੇਲੀ ਸੀ ਉਹ ਆਪਣੀ ਪੱਗ ਤੇ ਹੱਥ ਮਾਰ ਕੇ ਆਖੇ, ਕਾਜੀ ਸਾਹਿਬ, ਧਿਆਨ ਰੱਖਿਆ ਜੇ, ਧਿਆਨ ਰੱਖਿਆ ਜੇ। ਉਹਨੇ ਬੜਾ ਜ਼ੋਰ ਪਾਇਆ ਜੀ, ਕਾਜੀ ਨੇ ਵੇਖਿਆ ਵੀ ਕੋਈ ਨਹੀਂ ਤੇ ਫੈਸਲਾ ਜੱਟ ਦੇ ਹੱਕ 'ਚ ਸੁਣਾਤਾ। ਜਦੋਂ ਅਦਾਲਤ ਖਤਮ ਹੋਈ, ਉਹ ਤੇਲੀ ਕਹਿੰਦਾ, ਕਾਜੀ ਸਾਹਿਬ, ਮੈਂ ਤਾਂ ਬੜਾ ਰੌਲਾ ਪਾਇਆ ਪੱਗ ਤੇ ਹੱਥ ਰੱਖ ਕੇ ਕਿ ਤੁਹਾਨੂੰ ਚੇਤਾ ਆ ਜਾਏ ਕਿ ਮੈਂ ਕੱਲ੍ਹ ਤੁਹਾਨੂੰ ਪੱਗ ਦੇ ਕੇ ਗਿਆ ਸੀ, ਤੇ ਤੁਸੀਂ ਮੇਰੇ ਵੱਲ ਵੇਖਿਆ ਹੀ ਕੋਈ ਨਹੀਂ। ਉਹ ਕਹਿੰਦਾ, ਅਸਲ ਵਿੱਚ ਨਾ ਤੇਰੀ ਪੱਗ ਨੂੰ ਨਾ ਜੱਟ ਦਾ ਬਲਦ ਖਾ ਗਿਆ। ਕਹਿੰਦਾ, ਕਿਉਂ? ਕਹਿੰਦਾ, ਮੇਰੇ ਘਰ ਵਿੱਚ ਬਲਦ ਹੀ ਬੰਨ੍ਹ ਗਿਆ। ਕਹਿੰਦਾ, ਤੇਰੀ ਪੱਗ ਹੁਣ ਛੋਟੀ ਤੇ ਉਹ ਮੇਰੇ ਘਰ ਵਿੱਚ ਬਲਦ ਬੰਨ੍ਹ ਗਿਆ ਤੇ ਉਹ ਤੇਰੀ ਪੱਗ ਨੂੰ ਨਾ ਜੱਟ ਦਾ ਬਲਦ ਖਾ ਗਿਆ। ਹੁਣ ਜਿੱਧਰੋਂ ਰਿਸ਼ਵਤ ਜ਼ਿਆਦਾ, ਉਹਦੇ ਹੱਕ 'ਚ ਫੈਸਲਾ ਹੋਣਾ ਸੀ ਨਾ। ਮਹਾਰਾਜ ਕਹਿੰਦੇ, ਕਾਦੀ ਕੂੜ, ਉਹ ਜਦੋਂ ਫੈਸਲਾ ਕਰਦੇ ਨੇ।